ਅਨੇਕ ਬਾਾਰ ਪੁੱਛਿਓ ਕੀ ਕਾਰਨ ਕੀ ਐ ਅਸੀਂ ਇਹ ਰਿਪੋਰਟ ਲਖਾਈ ਐ ਸਾਡੀ ਭੈਣ ਨੂੰ ਮੇਰੀ ਭਰਾ ਬਣਿਆ ਆ ਸੀ ਭਰਾ ਬਣ ਕੇ ਭਰਾ ਮਾਰ ਕੀ ਦਿੱਤੀ ਹੋਈ ਐ ਭੈਣ ਬਣਾ ਕੇ ਰਖੜੀ ਬਣਾ ਕੇ ਇਹ ਕੰਮ ਕੀਤਾ ਸਾਡੀ ਕੁੜੀ ਕੱਢ ਕੇ ਲੈ ਗਿਆ ਅੱਜ 4 ਦਿਨ ਹੋ ਗਏ ਤੇ ਪੁਲਿਸ ਕੋਈ ਕਾਰਵਾਈ ਨਹੀਂ ਕਰਨ ਦੀ ਸਾਡੀ ਸਾਡੀ ਸੁਣਣ ਨੇ ਦੇਈ ਸਾਰੀ ਗੱਲ ਉਹਨਾਂ ਤੇ ਸੁਣਦੀ ਵੇ ਹੱਟ ਸਾਡੇ ਘਰੇ ਆਉਣ ਜਾਣ ਸੀ ਬੜਾ ਮੈਂ ਕਿ ਇਦਾਂ ਰਹਿੰਦਾ ਨਾ ਕਿ ਦਬ ਬੜੇ ਵਧੀਆ ਤਰੀਕੇ ਨਾਲ ਤਾਂ ਸਾਨੂੰ ਇਹ ਨਹੀਂ ਪਤਾ ਹੈਗਾ ਕਿ ਉਹਨੇ ਇਹ ਕੰਮ ਕਰਨਾ ਸਾਡੇ ਨਾਲ ਹਾਂਜੀ ਨਾਬਾਲਗ ਆ ਨਾ ਬਾਲਕ ਹਾਂਜੀ ਕਪੂਸ ਨੂੰ ਰਿਕਮਪਲੇਂਟ ਲਈ ਗਈ ਸੀ ਉਹ ਸਾਡੀ ਸੁਣਾਈ ਨਹੀਂ ਕਰਦੀ ਪਈ ਦੋ ਤਿੰਨ ਵਾਰੀ ਆ ਚਾਰ ਚਾਰ ਦਿਨ ਹੋ ਗਏ ਹਨ ਆਉਂਦੇ ਆਉਂਦੇ ਨੂੰ ਬਸ ਉਹ ਕਹਿੰਦੇ ਕੋਈ ਨਹੀਂ ਅੱਜ ਕਰਦੇ ਆ ਉਹਨਾਂ ਨੇ ਆ ਜਾਣਾ ਵਾ ਸਵੇਰੇ ਆਉਣਾ ਵਾ ਸਵੇਰੇ ਬੁਲਾਇਆ ਉਹਨਾਂ ਨੂੰ ਅੱਜ ਚਾਰ ਦਿਨ ਹੋ ਗਏ ਹਨ ਇੱਥੇ ਆਉਂਦੇ ਨੇ ਕੋਈ ਸੁਣਾਈ ਨਹੀਂ ਕਰਦੇ ਪਏ ਸਾਡੀ ਮੰਗ ਹੀ ਕਰਦੇ ਵੀ ਸਾਡੀ ਕੁੜੀ ਸਾਡੇ ਘਰੇ ਉਹਨਾਂ ਚ ਇਨਸਾਫ ਚਾਹੀਦਾ ਸਾਨੂੰ ਨਹੀਂ ਸਾਨੂੰ ਹੁਣ ਜੀ ਪਤਾ ਲੱਗਾ ਪਰ ਸਾਨੂੰ ਥੋੜੀ ਥੋੜੀ ਖਬਰ ਮਿਲਦੀ ਰਹੀ ਸੀ ਕੀ ਸਮਝਤ ਭਰਾ ਭੈਣ ਭਰਾ ਬਣਾ ਕੇ ਇਸ ਤਰ੍ਹਾਂ ਵੀ ਇਸ ਤਰ੍ਹਾਂ ਦਾ ਕੰਮ ਕੀਤਾ ਬਹੁਤ ਬਹੁਤ ਵੱਡੀ ਕੀਤੀ ਹੋਈ ਉਹਨੇ ਥੋੜੀ ਵੀ ਨਹੀਂ ਹੈਗੀ ਤੁਹਾਨੂੰ ਪਤਾ ਭੈਣ ਭਰਾ ਦਾ ਰਿਸ਼ਤਾ ਕਿੰਨਾ ਵੱਡਾ ਹੁੰਦਾ ਵਾ ਉਹਨੇ ਉਹਨੇ ਵੀ ਬਦਨਾਮ ਕਰ ਦਿੱਤਾ ਆ ਵਾ ਹਾਂਜੀ ਬਦਨਾਮ ਕੀਤਾ ਆ ਵਾ ਇਸਦਾ ਹੀ ਸਜ਼ਾ ਚਾਹੁੰਦੇ ਉਹਦੇ ਬੰਦੇ ਨੇ ਐਂ ਕਹਿੰਦੇ ਵਾਤ ਤੋਂ ਬਾਤ ਸਜ਼ਾ ਮਿਲਣੀ ਚਾਹੀਦੀ ਉਹਨੂੰ ਸਰਜੀਤ ਕੋਰ ਕੀ ਗੱਲਬਾਤ ਹੋਈ ਜਿਹੜਾ ਠਾੜ ਗੱਲਬਾਤ ਕੀ ਹੋਈ ਵੀ ਆਉਣ ਜਾਣ ਸੀ ਮੁੰਡੇ ਦਾ ਭਰਾ ਬਣਿਆ ਹੈ ਤੇ ਰਖੜੀ ਵੀ ਬਣਾਉਂਦਾ ਰਿਹਾ ਮੁੰਡਾ ਅੱਛਾ ਤੇ ਰਖੜੀ ਬਣਾ ਕੇ ਮੜ ਕੇ ਸਾਨੂੰ ਨਹੀਂ ਪਤਾ ਵੀ ਇਹਨਾਂ ਦੀ ਕੀ ਗੱ사ਬ ਕਿਤਾਬ ਹੈ ਤੇ ਆਡੀ ਬੇਟੀ ਦੇ ਨਾਲ ਇਹਨੇ ਇਹ ਚਾਂਸ ਕਰ ਲਿਆ 29 ਤਰੀਕ ਹੈ ਮੰਗਲਵਾਰ 29 ਤਰੀਕ ਦੀ ਗਈ ਕਰ ਹਾਂਜੀ ਮੰਗਲਵਾਰ ਦੀ ਉਸ ਨੇ ਕਿਹਾ ਸੀ ਤੂੰ ਅਰਖਾਚੀ ਦੇ ਪਰਚਾ ਦਰਜ ਨਹੀਂ ਕਰਨਾ ਜੇ ਤੇ ਅਰਖਾਚੀ ਦੇ ਦੋ ਜੇ ਉਹਨਾਂ ਨੂੰ ਲੈ ਕੇ ਆਵਾਂਗੇ ਤੇ ਪਰਚਾ ਫਿਰ ਦਰਜ ਕਰਾਂਗੇ ਲੱਗੇ ਰਹਿੰਦਾ ਮੁੰਡਾ ਹਾਂ ਲੱਗ ਰਿਹਾ ਨਾਲ ਦੀ ਗਲੀ ਚ ਅੱਛਾ ਛੁੜੀ ਬਾਲਕ ਹੈ ਕਿ ਨਾ ਬਾਲਕ ਨਹੀਂ ਬਾਲ ਛੋਟੀ ਉਮਰ ਚ ਆ ਅੱਛਾ ਹਾਂਜੀ ਬੰਦਾ ਹੈਗਾ 21 ਕੇ ਸਾਲ ਦਾ ਮੰਗ ਨਹੀਂ ਕਰਦੇ ਅਸੀਂ ਮੰਗ ਕਰਦੇ ਵੀ ਸਾਡੀ ਬੇਟੀ ਸਾਡੇ ਘਰੇ ਆਉਣੀ ਚਾਹੀਦੀ ਸਾਫੀ ਉਹਨੂੰ ਦਿੱਤਾ ਜਾਵੇ ਉਹਨੂੰ ਸਜ਼ਾ ਹੋ ਜਾਵੇ ਜੀ ਉਹ ਕੀ ਕਰ ਮੇਰਾ ਨਾਮ ਜੀ ਅਮਰ ਮੋਹਨਵਾਸੀ ਭਾਰਤੀ ਮੋਹਨਵਾਸੀ ਮੁਕਤੀ ਮੋਰਚੇ ਦੇ ਜੂਥੀ ਚੇਅਰਮੈਨ ਪੰਜਾਬ ਜਿਸ ਤਰ੍ਹਾਂ ਕਿ ਅੰਮ੍ਰਿਤਸਰ ਸੁਲਤਾਨਪੁਰ ਖਾਣੇ ਦੇ ਬਾਹਰ ਖੜੇ ਆ ਤੇ ਇੱਕ ਪੀੜਿਤ ਪਰਿਵਾਰ ਜਿਨ੍ਹਾਂ ਦੀ ਬੱਚੀ ਅੱਜ 3 3 ਤੋਂ 4 ਦਿਨ ਹੋ ਗਏ ਆ ਜਿਹੜੀ ਕਿ ਘਰੋਂ ਇੱਕ ਲੜਕਾ ਇਹਨਾਂ ਦੇ ਕਹਿੰਦੇ ਮੁਤਾਬਿਕ ਜੋ ਇਹ ਨਾਮ ਦੱਸਦੇ ਪਏ ਨੇ ਉਹਨਾਂ ਨੂੰ ਉਸ ਲੜਕੀ ਨੂੰ ਘਰੋਂ 12 ਵਜੇ ਦੇ ਕਰੀਬ ਰਾਤ ਨੂੰ ਭਜਾ ਕੇ ਲੈ ਗਿਆ ਪਰ ਸਭ ਤੋਂ ਜਿਹੜੀ ਮੰਦਭਾਗੀ ਗੱਲ ਇਹ ਆ ਕਿ ਜਦੋਂ ਸਰਕਾਰਾਂ ਕਹਿੰਦੀਆਂ ਨੇ ਕਿ ਧੀਆਂ ਨੂੰ ਪੜਾਓ ਤੇ ਧੀਆਂ ਨੂੰ ਪੜਾਣਗੇ ਲਿਖਾਣਗੇ ਸਭ ਕਰਦੇ ਆ ਪਰਿਵਾਰ ਪਰ ਜਦੋਂ ਕੋਈ ਨਾ ਕੋਈ ਇਦਾਂ ਦੀ ਮਿਸ ਅਪਰੀਂਗ ਹੋ ਜਾਂਦੀ ਆ ਪਰ ਪੁਲਿਸ ਆਪਣਾ ਕੰਮ ਜਿਹੜਾ ਵਾ ਪੂਰੇ ਸਹੀ ਢੰਗ ਦੇ ਨਾਲ ਨਹੀਂ ਕਰਦੀ ਉਹਦਾ ਕਾਰਨ ਜਦੋਂ ਕਿ ਮਾਜੁਬ ਹਾਈ ਕੋਰਟ ਸੁਪਰੀਮ ਕੋਰਟ ਦੀ ਗਾਈਡਲਾਈਨ ਆ ਜੇ ਜਦੋਂ ਵੀ ਕੋਈ ਸੀਰੀਅਸ ਕ੍ਰਾਈਮ ਹੋ ਜਾਂਦਾ ਔਨ ਦੀ ਸਪੋਰਟ ਜਿਹੜੀ ਐਫ ਆਰ ਡਰਜ ਕਰਨੀ ਲਾਜ਼ਮੀ ਆ ਪਰ ਇਥੋਂ ਦੇ ਥਾਣੇ ਦੀ ਤੁਹਾਨੂੰ ਗੱਲ ਦੱਸ ਦਈਏ ਕਿ 28 ਜਾਂ 29 ਦੀ ਲੜਕੀ ਗਾਇਬ ਹੋਏ ਤੇ ਪੀੜੀ ਪਰਿਵਾਰ ਬਾਰ ਬਾਰ ਆ ਕੇ ਥਾਣੇ ਦੇ ਗੇੜੇ ਕਰਦਾ ਪਿਆ ਤੇ ਹਲੇ ਤੱਕ ਐਫ ਆਰ ਜਿਹੜੀ ਦਰਜ ਨਹੀਂ ਕੀਤੀ ਗਈ ਦੂਸਰੀ ਥੇ ਜਿਹੜੀ ਆ ਆਈਓ ਸਾਹਿਬ ਨੂੰ ਪੁੱਛਿਆ ਕਿ ਦੂਸਰੀ ਦੇ ਰਹਾਂਦੀ ਹੋ ਕਿ ਰੋਜ਼ ਤੇ ਰੋਜ਼ ਡੇਲੀ ਡੇਲੀ ਟਾਈਮ ਲੈ ਕੇ ਚੱਲ ਜਾਂਦੇ ਨੇ ਕਿ ਅੱਜ ਅਸੀਂ ਬੱਚੇ ਪੇਸ਼ ਕਰਾ ਦਾਂਗੇ ਅੱਜ ਅਸੀਂ ਬੱਚੇ ਪੇਸ਼ ਕਰਾ ਦਾਂਗੇ ਪਰ ਅੱਜ ਵੀ ਜਿਹੜਾ 5 ਵਜੇ ਦਾ ਟਾਈਮ ਦੇ ਕੇ ਉਹ ਪਰਿਵਾਰ ਨਹੀਂ ਪਹੁੰਚਿਆ ਇਹਦਾ ਮਤਲਬ ਕਿ ਗਲਤ ਹੈ ਪਰਿਵਾਰ ਵੱਲੋਂ ਇਜਾਮ ਹੈ ਵੀ ਕੁੜੀ ਨੂੰ ਕਿਹੜਾ ਉਹ ਭਰਾ ਬਣਿਆ ਹੋਇਆ ਸੀਗਾ ਪਹਿਲੋਂ ਹਾਂਜੀ ਇਹਨਾਂ ਦੇ ਦੱਸਣ ਦੇ ਮਤਾਬਿਕ ਪਰ ਜੇ ਇਸ ਤਰ੍ਹਾਂ ਦਾ ਰਿਸ਼ਤਾ ਜਿਹੜਾ ਤਲੰਕਿਤ ਕਰਨਾ ਜਿਹੜੀ ਇੱਕ ਭੈਣ ਉਸ ਨੂੰ ਉਸ ਨੂੰ ਭਰਾ ਬਣਾਇਆ ਜਾ ਉਸ ਭਰਾ ਨੇ ਉਸ ਨੂੰ ਭੈਣ ਬਣਾਏ ਰਖੜੀ ਬਣਾਉਂਦਾ ਹੋਵੇ ਉਸ ਨੂੰ ਭੁਜਾ ਕੇ ਲੈ ਜਾ ਜਿਸਾਂ ਕੀ ਉਹ ਦੱਸਣ ਦੇ ਮਤਾਬਿਕ ਇਹਨਾਂ ਦੇ ਕਿ ਕੁੜੀ ਸਰਟੀਫਿਕੇਟ ਵੀ ਲੱਗੀ ਆ ਪਰ ਉਹ ਹੈਗੀ ਆ ਨਾਂ ਬਲਕ ਬਾਲਕ ਨੀ ਹੈ ਕੁੜੀ ਕੁੜੀ ਹਲੇ ਨਾ ਬਾਲਕ ਆ ਉਹਨੂੰ ਸੋਚ ਸਮਝ ਨਹੀਂ ਹੈਗੀ ਜੋ ਗਾਈਡਲਾਈਨ ਕਹਿੰਦੀ ਆ ਪਰ ਜੋ ਕਾਨੂੰਨ ਦੀ ਧਾਰਾ ਦੇ ਤਹਿਤ ਪਹਿਲੇ ਬੇਸ ਤੇ ਬੰਦੀ ਸੀ ਆਫੇਅਰ ਦਰਜ ਹੋਣੀ ਉਹ ਆਫੇਅਰ ਹਾਲੇ ਤੱਕ ਵੀ ਦਰਜ ਨਹੀਂ ਕੀਤੀ ਗਈ ਇਹਦਾ ਮਤਲਬ ਜਾਂ ਤਾਂ ਉਹ ਪੋਲਿਟਿਕਲ ਸਪੋਰਟ ਹੈ ਸਰ ਪਰਿਵਾਰ ਨੂੰ ਤੇ ਜਾਂ ਕੋਈ ਨਾ ਕੋਈ ਪਹੁੰਚ ਤੇ ਹੈਗੀ ਆ ਤੁਸੀਂ ਪ੍ਰਮਾਣ ਕੀ ਮੰਗ ਸਰ ਇਹ ਹੀ ਹੈ ਕਿ ਪਿੜੀ ਪਰਿਵਾਰ ਤਿੰਨ ਚਾਰ ਦਿਨਾਂ ਤੋਂ ਜਿਹੜਾ ਠੱਕੇ ਖਾ ਰਿਹਾ ਹੈ ਕਿ ਮੇਰੀ ਕੁੜੀ ਲਿਆ ਦਿਓ ਮੇਰੀ ਬੇਟੀ ਨੂੰ ਲਿਆ ਦਿਓ ਜਿਨ੍ਹਾਂ ਨੇ ਦੇਖੋ ਜਿਹੜੇ ਪਰਿਵਾਰ ਨੇ ਭਾਜੀ ਛੋਟੀ ਜੀ ਬੱਚੀ ਤੋਂ ਜਿਹੜਾ ਇੰਡਾ ਵੱਡਾ ਪਾਲਿਆ ਵੇ 18 19 ਸਾਲ ਜਾਂ 17 ਸਾਲ ਪਰ ਉਸ ਪਰਿਵਾਰ ਨੂੰ ਪੁੱਛੋਗੇ ਉਹਦੀ ਧੀ ਚਲ ਗਈ ਆ ਪਰ ਪੁਲੀ ਪ੍ਰਸ਼ਾਸਨ ਆਰਾਮ ਨਾਲ ਬੈਠ ਕੇ ਸੁੱਤੀ ਆ ਹੁਣ ਮੰਗ ਕੀ ਕਰ ਮੰਗ ਇਹ ਹੀ ਹੈ ਕਿ ਐਸਾ ਦਰਜ ਕੀਤੀ ਜਾਵੇ ਜੋ ਕਾਨੂੰਨ ਦੀ ਧਾਰਾ ਤਹਿ ਜੋ ਬੰਦੀਆਂ ਆ ਤੇ ਉਸੇ ਪਰਚਾ ਦਰਜ ਕਰਕੇ ਉਹਨਾਂ ਤੇ ਜੋ ਵੀ ਕਾਨੂੰਨੀ ਕਾਰਵਾਈ ਬੰਦੀ ਹੋ ਕੀਤੀ ਜਾਵੇ ਨਹੀਂ ਤਾਂ ਫਿਰ ਮਜਬੂਰਨ ਜਿਹੜਾ ਬਾਬਾ ਸਾਹਿਬ ਭੀਮਰਾਓਂ ਬੇਕਰ ਜੀ ਦਾ ਸੰਵਿਧਾਨਿਕ ਅਧਿਕਾਰ ਆ ਜੇਰਾ ਕੀ ਰੋਡ ਤੇ ਆ ਕੇ ਪ੍ਰਦਰਸ਼ਨ ਕੀਤਾ ਜਾਏਗਾ ਅਸੀਂ ਨਹੀਂ ਚਾਹਨੇ ਕਿ ਕੋਈ ਪਬਲਿਕ ਨੂੰ ਪਰੇਸ਼ਾਨੀ ਹੋਵੇ ਜਾਂ ਪੁਲਿਸ ਪਰੇਸ਼ਾਨ ਪਰ ਪੁਲਿਸ ਪ੍ਰਸ਼ਾਸਨ ਆਪਣਾ ਕੰਮ ਕਰਦੇ ਸੇ ਜਿਹਨਾਂ ਮਾਨ ਜੋ ਅਦਾਲਤਾਂ ਨੇ ਗਾਈਡਲਾਈਨ ਦਿੱਤੀਆਂ ਹੀ ਆ ਉਹਨੂੰ ਪਾਲਣਾ ਕਰਨ ਜਿਸ ਸਰੇ ਕੇ ਵਾਲੇ ਕੁੜੀ ਦਾ ਮਾਮਲਾ ਕੀ ਗੜੀ ਹੋ ਗਈ ਇਹ ਬਿਮਾਲਕ ਕੁੜੀ ਜੁਦੀ ਪਿੰਕੀ ਅੰਬ ਸੋਤਾਲਵਿੰਡ ਜਿਹੜੇ ਕਿੰਨੇ ਰਹਿ ਰਹੇ ਨੇ ਤੇ ਇਹਨਾਂ ਨੂੰ ਜਿਹੜੀ ਅੱਜ ਇਹਨਾਂ ਨੂੰ ਕੰਪਲੇਂਟ ਜਿਹੜੀ ਇਹਨਾਂ ਦੇ ਪੇਰੈਂਟਸ ਵੱਲੋਂ ਦਿੱਤੀ ਹੈ ਕਿ ਉਹ ਕੋਈ ਜਿਹੜਾ ਇਹਨਾਂ ਦੇ ਘਰ ਦੇ ਇਲਾਕੇ ਕੋਈ ਲਟਕਾ ਸਾਜ ਨੇ ਉਹਨ ਆਪਣੇ ਘਰ ਲੈ ਗਿਆ ਤੇ ਇਸ ਦੇ ਖਿਲਾਫ ਜੋ ਪੁਲਿਸ ਕਾਰਵਾਈ ਇਹੀ ਕਰਕੇ ਤੇ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਕਰ ਰਹੇ ਆ ਤੇ ਜਲਦ ਤੋਂ ਜਲਦ ਇਹਨਾਂ ਨੂੰ ਜਿਹੜਾ ਵੀ ਇਹਨਾਂ ਦੇ ਮਾਰਦੇ ਜਿਹੜੇ ਬਾਣੀ ਕਰਾਂਗੇ